ਵੀ ਅੱਜ ਆਪਾਂ ਗੱਲ ਕਰਦੇ ਆਂ ਜੱਟ ਤੇ ਮਰਾਸੀ ਦੀ। ਜੱਟ ਨਾਲ ਮਰਾਸੀ ਸੀਰੀ ਰਲ ਜਾਂਦਾ ਤੇ ਤੁਹਾਨੂੰ ਪਤਾ ਆ, ਮਰਾਸੀ ਵੀ ਗੱਲ ਡਿੱਗਣ ਨਹੀਂ ਦਿੰਦੇ, ਜਿਹੜੀ ਵੀ ਗੱਲ ਹੋਵੇ ਉਹ ਬੋਚ ਲੈਂਦੇ ਆ। ਤੇ ਜੱਟ ਦੇ ਘੋੜਾ ਰੱਖਿਆ ਹੁੰਦਾ, ਘੋੜਾ ਹੁੰਦਾ ਬਹੁਤ ਅ- ਅੜਬ। ਉਹ ਘੋੜ ਚਾਲਕਾਂ ਨੂੰ ਵੀ ਲੈ ਕੇ ਆਉਂਦਾ, ਹਰੇਕ ਨੂੰ ਉੱਤੇ ਬਹਾਉਂਦਾ ਤੇ ਤਾਂ ਮੂੰਹ ਚੱਕਦਾ ਅੱਗੋਂ ਤੇ ਪਿੱਛੇ ਸਿੱਟ ਦਿੰਦਾ ਸੀ। ਹਰੇਕ ਨੂੰ ਸਿੱਟ ਦਿਆ ਕਰੇ ਵੀ ਉਹ ਕਾਬੂ ਨਾ ਆਇਆ। ਮਰਾਸੀ ਇੱਕ ਦਿਨ ਆਂਹਦਾ ਵੀ ਮੈਨੂੰ ਫੜਾ, ਮੈਂ ਇਹਨੂੰ ਕਾਬੂ ਕਰ ਲੂੰ। ਮੈਂ ਬੜੇ ਘੋੜੇ ਗੱਪ ਸੱਪ ਉਹਨੇ ਮਾਰੇ ਪੂਰੇ, ਵੀ ਚੱਲ ਤੈਨੂੰ ਇਨਾਮ ਦੇਊਂਗਾ ਮੈਂ। ਜੱਟ ਆਂਹਦਾ ਜੇ ਤੂੰ ਇਹਨੂੰ ਕਾਬੂ ਕਰ ਲਿਆ। ਉਹ ਆਂਹਦਾ ਚਲੋ ਠੀਕ ਹੈ। ਤੇ ਮਰਾਸੀ ਘੋੜੇ ਤੇ ਬਹਿ ਗਿਆ। ਉਹੀ ਗੱਲ, ਘੋੜੇ ਨੇ ਅੱਗਾ ਚੱਕਿਆ ਤੇ ਮਰਾਸੀ ਥੋੜ੍ਹਾ ਪਿੱਛੇ ਨੂੰ ਹੋ ਗਿਆ, ਘੁੱਟ ਕੇ ਜੇ ਫੜ ਲਿਆ ਉਹਨੂੰ ਤੇ ਡਿੱਗਿਆ ਨਾ। ਦੁਬਾਰੇ ਫਿਰ ਬੂਚ ਚੱਕੀ ਘੋੜੇ ਨੇ, ਮਰਾਸੀ ਹੋਰ ਘੁੱਟ ਕੇ ਫੜਦਾ ਤੇ ਪਿੱਛੇ ਨੂੰ ਹੋ ਜਾਂਦਾ। ਇੰਨੇ ਤੀਜੀ ਵਾਰ ਜਦੋਂ ਬੂਚ ਚੱਕਦਾ ਤੇ ਮਰਾਸੀ ਥੱਲੇ ਡਿੱਗ ਪੈਂਦਾ। ਤੇ ਥੱਲੇ ਡਿੱਗਦਾ ਹੋਏ ਜਾ ਕੇ ਤੇ ਉਹਦੇ ਮੱਝ ਦੇ ਕਿੱਲੇ ਤੇ ਜਾ ਕੇ ਢੂਈ ਵੱਜਦੀ ਉਹਦੀ ਮਰਾਸੀ ਦੀ। ਇੰਨੇ ਜੱਟ ਵੀ ਦੂਰੋਂ ਭੱਜਿਆ ਆਉਂਦਾ ਵੀ ਭੈਂ ਸੱਟ ਖਾ ਲਈ ਉਹਨੇ ਤਾਂ। ਹੱਸਦਾ ਹੱਸਦਾ ਉਹਦੇ ਕੋਲੇ ਆ ਜਾਂਦਾ, ਆ ਕੇ ਆਂਹਦਾ, ਯਾਰ ਕਰ ਲਿਆ ਸੀ ਉਹੀ ਕੰਮ, ਤੈਨੂੰ ਕਿਹਾ ਸੀ ਵੀ ਨਹੀਂ ਕਾਬੂ ਆਉਂਦਾ। ਉਹ ਕਹਿੰਦਾ, ਕਾਹਨੂੰ, ਇਹ ਤਾਂ ਮੈਂ ਕਾਬੂ ਕਰ ਲਿਆ ਸੀ। ਗੱਲ ਕਰ, ਤੇਰਾ ਘੋੜਾ ਹੀ ਪਿੱਛੋਂ ਮੁੱਕ ਗਿਆ।